ਦੋਸਤੋ, ਆਖਰ ਕੂਕਰ ਕਿਉਂ ਫਟਦੇ ਨੇ ਤੇ ਇਹਨਾਂ ਤੋਂ ਬਚਾਅ ਕਿਵੇਂ ਕਰੀਏ? ਅਸਲ ਵਿੱਚ ਕੂਕਰ ਫਟਣ ਦੇ ਤਿੰਨ ਮੇਨ ਕਾਰਨ ਹੁੰਦੇ ਨੇ। ਪਹਿਲਾ ਇਹ ਵੈਂਟ ਪਾਈਪ ਦਾ ਬਲੌਕ ਹੋ ਜਾਣਾ। ਜੇਕਰ ਦੇਸੀ ਤਰੀਕੇ ਨਾਲ ਦਸੀਏ ਤਾਂ ਇਹ ਉਹੀ ਜਗ੍ਹਾ ਹੁੰਦੀ ਏ ਜਿੱਥੇ ਪ੍ਰੈਸ਼ਰ ਵਧਣ ਕਰਕੇ ਸੀਟੀ ਵੱਜਦੀ ਏ, ਪਰ ਕਦੇ-ਕਦੇ ਇਸ ਵਿੱਚ ਦਾਲ ਜਾਂ ਚੌਲ ਵਗੈਰਾ ਫਸਣ ਜਾਂ ਫਿਰ ਚੰਗੀ ਤਰ੍ਹਾਂ ਨਾਲ ਸਫਾਈ ਨਾ ਹੋਣ ਕਾਰਨ ਬਲੌਕੇਜ ਆ ਜਾਂਦੀ ਏ, ਜਿਸ ਕਾਰਨ ਕੂਕਰ ਫਟਦੇ ਨੇ। ਦੂਜਾ ਇਹ ਸੇਫਟੀ ਵਾਲਵ ਦਾ ਫੇਲ ਹੋਣਾ। ਕੂਕਰ ਵਿੱਚ ਇਸ ਜਗ੍ਹਾ ਦੇ ਉੱਤੇ ਇੱਕ ਸੇਫਟੀ ਵਾਲਵ ਲੱਗਿਆ ਹੁੰਦਾ ਹੈ ਤੇ ਜਦੋਂ ਕੂਕਰ ਦੇ ਵਿੱਚ ਪ੍ਰੈਸ਼ਰ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤਾਂ ਇਹ ਸੇਫਟੀ ਵਾਲਵ ਫਟ ਕੇ ਪ੍ਰੈਸ਼ਰ ਨੂੰ ਰਿਲੀਜ਼ ਕਰ ਦਿੰਦਾ ਹੈ, ਜਿਸ ਕਾਰਨ ਕੂਕਰ ਫਟਣੋਂ ਬਚ ਜਾਂਦਾ ਹੈ। ਪਰ ਇਹ ਵਾਲਵ ਸਾਲ ਕੁ ਬਾਅਦ ਖਰਾਬ ਹੋ ਜਾਂਦਾ ਹੈ, ਜਿਸ ਕਾਰਨ ਕੂਕਰ ਦੇ ਅੰਦਰਲਾ ਪ੍ਰੈਸ਼ਰ ਬਾਹਰ ਨਹੀਂ ਨਿਕਲਦਾ, ਜੋ ਕਿ ਕੂਕਰ ਦੇ ਫਟਣ ਦਾ ਕਾਰਨ ਬਣਦਾ ਹੈ। ਤੇ ਤੀਜਾ ਕਾਰਨ ਹੈ ਕੂਕਰ ਨੂੰ ਨੱਕੋ ਨੱਕ ਭਰ ਦੇਣਾ। ਜਦੋਂ ਤੁਸੀਂ ਕੂਕਰ ਨੂੰ ਉਸ ਦੀ ਕਪੈਸਿਟੀ ਤੋਂ ਜ਼ਿਆਦਾ ਭਰ ਦਿੰਦੇ ਹੋ ਤਾਂ ਭਾਫ ਨੂੰ ਨਿਕਲਣ ਨੂੰ ਜਗ੍ਹਾ ਨਹੀਂ ਰਹਿੰਦੀ, ਜਿਸ ਕਾਰਨ ਕੂਕਰ ਫਟਦੇ ਨੇ। ਇਸ ਲਈ ਕੂਕਰ ਫਟਣ ਤੋਂ ਬਚਾਅ ਕਰਨ ਲਈ ਪਹਿਲਾਂ ਤਾਂ ਹਮੇਸ਼ਾ I S I mark the cooker ਖਰੀਦਣਾ ਹੈ। ਹਰ ਵਾਰ ਕੂਕਰ ਵਰਤਣ ਤੋਂ ਪਹਿਲਾਂ ਇਸ ਦੇ ਵੈਂਟ ਪਾਈਪ ਨੂੰ ਇਸ ਤਰੀਕੇ ਕਿਸੇ ਪਤਲੀ ਜਿਹੀ ਤਾਰ ਨਾਲ ਸਾਫ਼ ਜ਼ਰੂਰ ਕਰਨਾ ਹੈ ਤੇ ਕੂਕਰ ਦਾ ਸੇਫਟੀ ਵਾਲਵ ਵੀ ਹਰੇਕ ਸਾਲ ਚੇਂਜ ਕਰਵਾਉਣਾ ਹੈ। ਕੂਕਰ ਨੂੰ ਵਰਤਣ ਵੇਲੇ ਹਮੇਸ਼ਾ ਦੋ ਬਟਾ ਤਿੰਨ ਹਿੱਸੇ ਤੱਕ ਹੀ ਭਰਾ ਕਰਨਾ ਹੈ। ਕਿੰਨੇ ਲੀਟਰ ਦੇ ਕੂਕਰ ਦੇ ਵਿੱਚ ਕਿੰਨੇ ਲੀਟਰ ਖਾਣਾ ਪਾਉਣਾ ਚਾਹੀਦਾ ਹੈ, ਤਾਂ ਇਹ ਚਾਰਟ ਦਾ ਸਕਰੀਨਸ਼ਾਟ ਜ਼ਰੂਰ ਲੈ ਲਿਓ ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ।